ਇਲੀਗਲ ਮਾਈਨਿੰਗ ਨੂੰ ਤਾਂ ਅਸੀਂ ਕਿਸੇ ਹਾਲਤ 'ਚ ਬਰਦਾਸ਼ਤ ਨਹੀਂ ਕਰਦੇ। ਉਹਦੇ ਸਾ- ਲਗਾਤਾਰ ਸਾਡੇ ਆਪਰੇਸ਼ਨ ਚੱਲ ਰਹੇ ਆ, ਲਗਾਤਾਰ ਅਸੀਂ ਕਾਰਵਾਈਆਂ ਵੀ ਕਰ ਰਹੇ ਹਾਂ। ਇੱਥੇ ਸਵਾਲ ਪੈਂਦਾ ਇਲੀਗਲ ਆ, ਉਹਨਾਂ ਨੂੰ ਤਾਂ ਅਸੀਂ ਬੜੀ ਸਖਤੀ ਨਾਲ ਰੋਕਾਂਗੇ ਔਰ ਕਾਰਵਾਈ ਵੀ ਕਰਾਂਗੇ, ਮੁਕੱਦਮਾ ਵੀ ਦਰਜ ਹੋਏਗਾ।
ਜੇਕਰ ਉਹ ਅ, ਪੰਜਾਬ ਦੇ ਵਿੱਚ ਪਾਈ ਜਾਂਦੀਆਂ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਫਿਰ ਐਕਸ਼ਨ ਹੋਊਗਾ ਜੀ, ਐਕਸ਼ਨ ਹੋਊਗਾ ਜੀ, ਫਿਰ ਐਫ ਆਈ ਆਰ ਹੋਊਗੀ।
ਕਿਉਂਕਿ ਪਿੰਡਾਂ ਵਾਲਿਆਂ ਨੂੰ ਜਦੋਂ ਦਿੱਕਤ ਆਉਂਦੀ ਆ ਤਾਂ ਕੁਦਰਤੀ ਗੱਲ ਆ ਕਿ ਨਾਗਰਿਕਾਂ ਨੂੰ ਦਿੱਕਤ ਆ ਰਹੀ ਹੈ।
ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਵੈਧ ਮਾਈਨਿੰਗ ਲਗਾਤਾਰ ਜਾਰੀ ਹੈ। ਜੇ ਗੱਲ ਕਰੀਏ ਮਾਧੋਪੁਰ ਦੀ ਤਾਂ ਮਾਧੋਪੁਰ ਦੇ ਵਿੱਚ ਬੀਤੇ ਕੱਲ੍ਹ ਮਾਈਨਿੰਗ ਡਿਪਾਰਟਮੈਂਟ ਵੱਲੋਂ ਕ੍ਰੈਸ਼ਰਾਂ ਦੇ ਉੱਪਰ ਰੇਡ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਮਾਈਨਿੰਗ ਡਿਪਾਰਟਮੈਂਟ ਵੱਲੋਂ ਕਿਹਾ ਗਿਆ ਸੀਗਾ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ, ਪਰ ਅਜੇ ਤੱਕ ਕੋਈ ਵੀ ਜਾਣਕਾਰੀ ਜਿਹੜੀ ਆ ਡਿਪਾਰਟਮੈਂਟ ਵੱਲੋਂ ਨਹੀਂ ਦਿੱਤੀ ਗਈ। ਜਾਣਕਾਰੀ ਮੁਤਾਬਿਕ ਉਸ ਕ੍ਰੈਸ਼ਰ ਦੇ ਉੱਪਰੋਂ ਮਾਈਨਿੰਗ ਡਿਪਾਰਟਮੈਂਟ ਵੱਲੋਂ ਕੁਝ ਕਾਗਜ਼ਾਤ ਜਿਹੜੇ ਇਕੱਠੇ ਕੀਤੇ ਗਏ ਸੀਗੇ, ਪਰ ਹਾਲੇ ਤੱਕ ਕੋਈ ਵੀ ਕਾਰਵਾਈ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਸੁਜਾਨਪੁਰ ਦੇ ਪਿੰਡ ਸਹਿਰ ਛੰਨੀ ਦੇ ਵਿੱਚ ਵੀ ਪਿਛਲੇ ਚਾਰ ਦਿਨ ਤੋਂ ਲਗਾਤਾਰ ਮਾਈਨਿੰਗ ਜਿਹੜੀ ਜਾਰੀ ਹੈ, ਅਵੈਧ ਮਾਈਨਿੰਗ ਜਿਹੜੀ ਹੋ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ ਐਸਐਸਪੀ ਪਠਾਨਕੋਟ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਮਾਈਨਿੰਗ ਜਿਹੜੀ ਹੈ ਅਵੈਧ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਜਿੱਥੇ ਵੀ ਗਲਤ ਮਾਈਨਿੰਗ ਹੋਵੇਗੀ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਜੇ ਗੱਲ ਕਰੀਏ ਆਕਾਸ਼ ਅਗਰਵਾਲ ਜੋ ਕਿ ਮਾਈਨਿੰਗ ਅਧਿਕਾਰੀ ਨੇ, ਉਹਨਾਂ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਬੰਦੇ ਭੇਜੇ ਸੀਗੇ ਔਰ ਸਹਿਰ ਛੰਨੀ ਦੇ ਵਿੱਚ ਜਿਹੜੀਆਂ ਮਸ਼ੀਨਾਂ ਲੱਗੀਆਂ ਨੇ ਉਹ ਪੰਜਾਬ ਦੇ ਵਿੱਚ ਨਹੀਂ, ਜੇ ਐਂਡ ਕੇ ਦੇ ਵਿੱਚ ਲੱਗੀਆਂ ਨੇ, ਪਰ ਜਾਣਕਾਰੀ ਮੁਤਾਬਿਕ ਉਹ ਮਸ਼ੀਨਾਂ ਪੰਜਾਬ ਦੇ ਵਿੱਚ ਹੀ ਲੱਗੀਆਂ ਨੇ, ਪਰ ਮਾਈਨਿੰਗ ਡਿਪਾਰਟਮੈਂਟ ਵੱਲੋਂ ਇਸ ਗੱਲ ਦੇ ਉੱਪਰ ਪਰਦਾ ਪਾਇਆ ਜਾ ਰਿਹਾ। ਤੇ ਮਾਧੋਪੁਰ ਦੀ ਗੱਲ ਕਰੀਏ ਤੇ ਹੁਣ ਤੱਕ ਆਕਾਸ਼ ਅਗਰਵਾਲ ਹੋਣਾਂ ਦਾ ਕਹਿਣਾ ਹੈ ਕਿ ਫਿਲਹਾਲ ਮੇਰੇ ਜਿਹੜੇ ਅਧਿਕਾਰੀ ਉੱਥੇ ਗਏ ਸੀਗੇ ਉਹਨਾਂ ਵੱਲੋਂ ਰਿਪੋਰਟ ਮੈਨੂੰ ਦੇ ਦਿੱਤੀ ਗਈ ਹੈ, ਬਾਕੀ ਜਿਹੜੀ ਲੋੜੀਂਦੀ ਜਾਣਕਾਰੀ ਹੈ ਉਹ ਸੋਮਵਾਰ ਨੂੰ ਉਹ ਸਾਨੂੰ ਮੁਹੱਈਆ ਕਰਾਉਣਗੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦੇ ਨਾਲ ਤੇ ਆਕਾਸ਼ ਅਗਰਵਾਲ ਦਾ ਫੋਨ ਨੂੰ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਲਗਾਤਾਰ ਗੁਰਗ੍ਰਾਮ ਕੁਝ ਗੱਡੀਆਂ ਆ ਰਹੀਆਂ ਨੇ, ਲੋਕਾਂ ਦਾ ਵਿਰੋਧ ਹੈ ਕਿ ਸਾਨੂੰ ਕਾਫੀ ਦਿੱਕਤਾਂ ਹੈਗੀਆਂ ਇਸ ਨਾਲ, ਤੇ ਮਾਈਨਿੰਗ ਜਿਹੜੀ ਆ ਉਹ ਲੀਗਲ ਹੈ ਜਾਂ ਇਲੀਗਲ ਦਾ ਕੁਝ ਪਤਾ ਨਹੀਂ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਲੀਗਲ ਮਾਈਨਿੰਗ ਨੂੰ ਤਾਂ ਅਸੀਂ ਕਿਸੇ ਹਾਲਤ 'ਚ ਬਰਦਾਸ਼ਤ ਨਹੀਂ ਕਰਨਾ। ਉਹਦੇ ਸਾ- ਲਗਾਤਾਰ ਸਾਡੇ ਆਪਰੇਸ਼ਨ ਚੱਲ ਰਹੇ ਆ, ਲਗਾਤਾਰ ਅਸੀਂ ਕਾਰਵਾਈਆਂ ਵੀ ਕਰ ਰਹੇ ਹਾਂ। ਅ, ਦੂਜੀ ਰਹੀ ਗੱਲ ਕਿ ਅ, ਜਿਹੜੀਆਂ ਅ, ਗੱਡੀਆਂ ਰਾਤ ਨੂੰ ਅ, ਆਉਂਦੀਆਂ, ਲ- ਅਸੀਂ ਮਾਈਨਿੰਗ ਵਿਭਾਗ ਨੂੰ ਲੈ ਕੇ ਉਹਨਾਂ ਨੂੰ ਲਗਾਤਾਰ ਚੈੱਕ ਕਰਦੇ ਹਾਂ। ਜੇਕਰ ਵਿਦਆਊਟ ਪਰਮਿਸ਼ਨ, ਜਿਹਨੂੰ ਕਿ ਕਿਊ ਫਾਰਮ ਕਹਿੰਦੇ ਆ, ਏ ਫਾਰਮ ਆ, ਐਮ ਫਾਰਮ ਆ, ਜਿਹੜੇ ਕਿ ਕੰਪਿਊਟਰ ਜਨਰੇਟਡ ਸਲਿੱਪਸ ਹੈਗੀਆਂ ਔਰ ਇਹਨਾਂ ਦੀਆਂ ਸੇਲ ਸਲਿੱਪਸ ਆ, ਉਹ ਗੱਡੀਆਂ ਜੇਕਰ ਪਲਾਈ ਕਰਦੀਆਂ ਸੜਕ ਦੇ ਜ਼ਰੀਏ ਕਿਸੇ ਹੋਰ ਪਾਸੇ ਵੀ ਜਾ ਰਹੀਆਂ ਹੈਗੀਆਂ, ਉਹ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਨਹੀਂ ਰੋਕ ਸਕਦੇ। ਪਰ ਜਿੱਥੇ ਸਵਾਲ ਪੈਂਦਾ ਇਲੀਗਲ ਆ, ਉਹਨਾਂ ਨੂੰ ਤਾਂ ਅਸੀਂ ਬੜੀ ਸਖਤੀ ਨਾਲ ਰੋਕਾਂਗੇ ਔਰ ਕਾਰਵਾਈ ਵੀ ਕਰਾਂਗੇ, ਮੁਕੱਦਮਾ ਵੀ ਦਰਜ ਹੋਏਗਾ। ਬਾਕੀ ਜਿਹੜੀ ਤੁਸੀਂ ਦੂਸਰੇ ਰਸਤੇ ਦੀ ਗੱਲ ਕਰਦੇ ਆ, ਇਹਨੂੰ ਸਾਨੂੰ ਇੱਕ ਵਾਰੀ ਸਟੱਡੀ ਕਰਨਾ ਪਏਗਾ ਔਰ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਵੀ ਸਾਨੂੰ ਸਟੱਡੀ ਕਰਨਾ ਪਏਗਾ ਕਿ ਕਿਉਂਕਿ ਪਿੰਡਾਂ ਵਾਲਿਆਂ ਨੂੰ ਜਦੋਂ ਦਿੱਕਤ ਆਉਂਦੀ ਆ ਤਾਂ ਕੁਦਰਤੀ ਗੱਲ ਆ ਕਿ ਨਾਗਰਿਕਾਂ ਨੂੰ ਦਿੱਕਤ ਆ ਰਹੀ ਆ। ਉਸ ਸੰਬੰਧੀ ਕੋਈ ਅਸੀਂ ਅਲਟਰਨੇਟਿਵ ਕੋਈ ਨਾ ਕੋਈ ਜਿਹੜਾ ਹੈਗਾ ਡੀ ਸੀ ਸਾਹਿਬ ਨਾਲ ਡਿਸਕਸ ਕਰਕੇ ਕੋਈ ਨਾ ਕੋਈ ਹੋਰ ਲੋੜੀਂਦੇ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਾਂਗੇ।
ਹੈਲੋ, ਹਾਂਜੀ ਆਕਾਸ਼ ਜੀ, ਨਮਸਕਾਰ।
ਹੈਲੋ। ਨਮਸਕਾਰ ਜੀ।
ਜਾਣਕਾਰੀ ਚਾਹੀਦੀ ਸੀ ਕਿ ਤੁਸੀਂ ਲਾਸਟ ਟਾਈਮ ਬੋਲਿਆ ਸੀ ਨਾ ਕਿ ਇੱਕ ਜਾਣਕਾਰੀ ਲੈ ਲਈ।
ਕੀਤੀ ਹੈ ਮੈਨੂੰ ਰਿਪੋਰਟ। ਮੈਂ ਕੱਲ੍ਹ ਦਫ਼ਤਰ ਹੈ ਨਹੀਂ ਸੀਗਾ ਤੇ ਮੈਨੂੰ ਹਜੇ ਐਗਜ਼ੈਕਟਲੀ ਨਹੀਂ ਪਤਾ ਕੁਛ।
ਹਾਂਜੀ। ਜੀ।
ਉਹਨਾਂ ਨੇ ਹਾਂ ਨੋਟਿਸ ਨੋਟਿਸ ਕੱਢੇ ਨੂੰ ਕਿਹਾ ਉਹਨਾਂ ਨੂੰ, ਤੇ ਮੈਂ ਕੁਆਂਟਿਟੀ ਦਾ ਨਹੀਂ ਮੈਨੂੰ ਪਤਾ ਵੀ ਕਿੰਨੀ ਕੁਆਂਟਿਟੀ ਹੈ।
ਜੀ।
ਮੈਂ ਤੁਹਾਨੂੰ ਹਨਾ ਮੰਡੇ ਦੱਸ ਦਿੰਦਾ ਵੀ ਕਿੰਨੀ ਕੁਆਂਟਿਟੀ ਦਾ ਉਹਨਾਂ ਨੇ ਸ਼ਾਇਦ ਕੋਈ ਕ- ਕੱਢਿਆ ਹੈਗਾ, ਮੈਨੂੰ ਮੋਟਾ ਮੋਟਾ ਦੱਸ ਦੇ ਸੀ ਫੋਨ ਤੇ।
ਜੀ। ਠੀਕ ਹੈ।
ਹਨਾ।
ਤੇ ਦੂਸਰਾ ਸਰ, ਸ਼ਹਿਰ ਛੰਨੇ ਦੇ ਵਿੱਚ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਇਲੀਗਲ ਮਾਈਨਿੰਗ ਚੱਲਦੀ ਪਈ ਹੈ ਪੋਕਲੈਂਡ ਮਸ਼ੀਨਾਂ ਲਗਾ ਕੇ। ਜੀ।
ਵੀ ਸਾਡੇ ਪੰਜਾਬ ਆਪਣੇ ਪੰਜਾਬ 'ਚ ਨਹੀਂ ਹੈਗੀਆਂ ਉਹ, ਅਸੀਂ ਚੈੱਕ ਕਰਨੀਆਂ ਸੀ।
ਚੈੱਕ ਕਰ ਲਈਆਂ ਤੁਸੀਂ?
ਪੰਜਾ ਹਾਂ, ਪੰਜਾਬ 'ਚ ਨਹੀਂ ਹੈਗੀਆਂ, ਪੰਜਾਬ 'ਚ ਨਹੀਂ।
ਜੀ।
ਤੁਸੀਂ ਦੱਸ ਰਹੇ ਹੋ ਉਹ ਚੈੱਕ ਕਰਵਾ ਲੈਂਦੇ, ਪਰ ਸ਼ਹਿਰ ਸ਼ਾਨਾਂ ਦਾ ਮੈਂ ਤੁਹਾਨੂੰ ਕਹਿ ਦਿੰਦਾ ਪੰਜਾਬ 'ਚ ਨਹੀਂ ਹੈਗੀਆਂ।
ਜਿਹੜਾ ਸ਼ਹਿਰ ਜਿਹੜਾ ਸ਼ਹਿਰ ਜਿਹੜਾ ਸ਼ਹਿਰ ਛੰਨ ਹੈਗਾ, ਸਾਨੂੰ ਜੋ ਇਨਫੋਰਮੇਸ਼ਨ ਹੈਗੀ ਆ, ਉਹ ਪੰਜਾਬ ਦੇ ਵਿੱਚੋਂ ਹੀ ਮਾਈਨਿੰਗ ਕੀਤੀ ਜਾ ਰਹੀ ਹੈ।
ਨਹੀਂ ਨਹੀਂ ਨਹੀਂ, ਪੰਜਾਬ 'ਚੋਂ ਨਹੀਂ ਹੈਗੀ ਬਈ, ਪੰਜਾਬ 'ਚੋਂ ਨਹੀਂ।
ਜੇਕਰ ਉਹ ਅ, ਪੰਜਾਬ ਦੇ ਵਿੱਚ ਪਾਈ ਜਾਂਦੀਆਂ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਫਿਰ ਐਕਸ਼ਨ ਹੋਊਗਾ ਜੀ, ਐਕਸ਼ਨ ਹੋਊਗਾ ਜੀ, ਫਿਰ ਐਫ ਆਈ ਆਰ ਹੋਊਗੀ।
ਠੀਕ ਹੈ।
ਹਾਂਜੀ, ਪਰ ਪੰਜਾਬ 'ਚ ਨਹੀਂ ਹੈਗੀ, ਮੈਂ ਚੈੱਕ ਕਰਾਇਆ ਸੀ, ਬੰਦੇ ਭੇਜੇ ਸੀ ਉਸ ਉਸ ਦਿਨ ਹੀ, ਸੇਮ ਡੇ।
ਜੀ।
ਹਨਾ, ਉਹ ਨਹੀਂ ਹੈਗੀ ਉਹ ਪੰਜਾਬ 'ਚ।
ਠੀਕ ਹੈ ਜੀ।